ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕਿਸਾਨ ਭਰਾਵੋ, ਅੱਜ ਆਪਾਂ ਬਾਈ ਨਾਲ ਮੁਲਾਕਾਤ ਕਰਵਾਉਣੇ ਆ ਤੁਹਾਡੀ, ਤੇ ਬਾਈ ਕੋਲੇ ਨਾ ਇੱਕ 2-2.5 ਸਾਲ ਦਾ ਸਾਹਣ ਵਿਕਾਊ ਆ ਕੱਟਾ, ਤੇ ਉਹਦੇ ਬਾਰੇ ਜਾਣਕਾਰੀ ਲੈ ਕੇ ਦੇਵਾਂਗੇ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤੁਸੀਂ ਆਪਦਾ ਨਾਮ ਦੱਸ ਦਿਓ।
ਮੇਰਾ ਨਾਮ ਬਾਈ ਖੁਸ਼ਦੀਪ ਸਿੰਘ ਹੈ, ਊਂ ਮੇਰਾ ਕੱਚਾ ਨਾਮ ਗੋਰਾ ਹੈ, ਪਿੰਡ ਭਾਗੀ ਬਾਂਦਰ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂ, ਤਲਵੰਡੀ ਤੋਂ ਬਠਿੰਡਾ ਰੋਡ ਤੇ ਆਪਣਾ ਪਹਿਲਾ ਪਿੰਡ ਹੈ ਜੀ ਤਲਵੰਡੀ ਸਾਬੋ ਤੋਂ।
ਠੀਕ ਹੈ ਗੱਲ।
ਹਾਂਜੀ।
ਤੇ ਬਾਈ ਇੱਕ ਨੰਬਰ ਵੀ ਬੋਲ ਦਿਓ ਆਪਦਾ।
ਮੇਰਾ ਨੰਬਰ ਬਾਈ 62399 64943।
64943।
62399 64943।
ਠੀਕ ਆ ਬਾਈ।
ਹਾਂਜੀ ਬਾਈ।
ਤੇ ਬਾਈ ਜਿਹੜਾ ਆਪਣੇ ਕੋਲ ਜਿਹੜਾ ਮਗਰ ਹਨਾ ਬੁੱਲ ਖੜਾ ਗਾ, ਤੇ ਇਹਦੀ ਡਿਟੇਲ ਦੱਸ ਸਾਨੂੰ, ਇਹ ਆਪ ਕਿਹੜੇ ਦਾ ਬੱਚਾ ਹੈ ਤੇ ਇਹਦੀ ਮਾਂ ਦਾ ਕੀ ਦੁੱਧ ਦਾ ਰਿਕਾਰਡ ਸੀਗਾ?
ਹਾਂਜੀ ਬਾਈ। ਇਹਦੀ ਮਾਂ ਦਾ ਬਾਈ 20.5 ਕਿਲੋ ਦੁੱਧ ਦਾ ਰਿਕਾਰਡ ਹੈਗਾ, ਠੀਕ ਹੈ।
ਠੀਕ ਹੈ,
ਤੇ ਇਹ 304857 HLDB ਦਾ ਸੀਮਨ ਆਪਣਾ ਨੰਬਰ ਵਾਲਾ 304857 ਬੁੱਲ ਦਾ ਬੱਚਾ ਹੈਗਾ।
ਠੀਕ ਹੈ, ਠੀਕ ਹੈ।
ਤੇ ਇਹਦੀ 26 26.5 ਮਹੀਨੇ ਉਮਰ ਹੈਗੀ।
ਉਮਰ 26.5 ਮਹੀਨੇ ਹੋ ਗਈ।
26.5 ਮਹੀਨੇ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਜਿਵੇਂ ਬਾਈ ਹੁਣ ਆਪਾਂ ਇਹਦੀ ਗੱਲਬਾਤ ਕਰੀਏ ਵੀ ਰੇਟ, ਦਰਸ਼ਕਾਂ ਨੂੰ ਰੇਟ ਵੀ ਦੱਸ ਦੇ, ਫਿਰ ਆਪਾਂ ਨਾ ਇਹਨੂੰ ਚਲਾ ਕੇ ਤੋਰ ਕੇ ਦਿਖਾਵਾਂਗੇ।
ਰੇਟ ਬਾਈ ਇਹਦਾ 80,000 ਰੁਪਏ ਹੈਗਾ, ਜਾਇਜ਼ ਹੀ ਮੰਗਿਆ ਆਪਾਂ।
ਠੀਕ ਹੈ, ਠੀਕ ਹੈ,
ਲੋਕ ਤਾਂ ਜ਼ਿਆਦਾ ਕਰੀ ਜਾਂਦੇ ਆ, ਪਰ ਆਪਾਂ ਆਪਦੀ ਚੀਜ਼ ਦੇ ਹਿਸਾਬ ਨਾਲ ਕੀਤਾ ਵੀ ਵਿੱਚ ਆਪਣਾ ਉਹ ਕੰਮ ਨਹੀਂਗਾ ਵੀ ਆਪਾਂ 80 ਮੰਗ ਕੇ ਦੇ 60 ਕੱਟ ਦੇਗੇ ਹਨਾ, ਵੀ ਬਸ ਜਾਇਜ਼ ਹੀ ਮੰਗਿਆ।
ਠੀਕ ਹੈ, ਠੀਕ ਹੈ। ਚੱਲ ਉਹ ਹੋ ਤਾਂ ਜਾਊਗਾ।
ਹਾਂ, ਵੀ ਥੋੜਾ ਬਹੁਤਾ ਮਾਨਤਾਨ ਹੋ ਜੂ, ਵੀ ਬਾਹਲਾ ਨਹੀਂ।
ਠੀਕ ਹੈ। ਤੇ ਜਿਵੇਂ ਹੁਣ ਗੱਲ ਕਰੀਏ ਹਨਾ ਵੀ ਆਪਾਂ ਮਤਲਬ ਕ੍ਰਾਸਿੰਗ ਵਾਸਤੇ ਛੱਡਿਆ ਤਾਂ ਨਹੀਂ ਹਜੇ
ਕ੍ਰੋਸਿੰਗ ਬਾਈ ਥੋੜੇ ਬਹੁਤੇ ਪਸ਼ੂ ਜੇ ਹੋਏ ਆ ਆਪਦੇ ਆਪਦੇ, ਹਾਂ ਕੋਈ ਆਏ ਨਹੀਂ ਵੀ ਹਾਂ ਦੋ ਚਾਰ ਪਸ਼ੂ ਮੰਨ ਲਾ ਹੋਏ ਆ, ਕਿਉਂ ਉਹ ਆਪਾਂ ਵੀ ਚੈੱਕ ਕੀਤਾ ਵੀ ਇਹਦੇ ਕਨਸੀਵ ਕਰਦੇ ਆ, ਕਨਸੀਵ ਰੇਟ ਕੀ ਹੈ।
ਘਰੇ, ਮਤਲਬ ਇੱਕਾ ਦੁੱਕਾ ਜੇ? ਠੀਕ ਹੈ, ਠੀਕ ਹੈ, ਠੀਕ ਹੈ,
ਤੇ ਆਪਾਂ ਪੰਜ ਕੁ ਪਸ਼ੂਆਂ ਦੇ ਛੱਡਿਆ ਸੀ, ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ।
ਠੀਕ ਹੈ। ਤੇ ਲੈ ਵੀ ਦੋਸਤੋ ਹਨਾ, ਤੇ ਆਜੋ ਫਿਰ ਆਪਾਂ ਜਿਹੜਾ ਹੈਗਾ ਕੱਟਾ ਤੇ ਸਮਾਰ ਕੇ ਦਿਖਾਵਾਂਗੇ। ਪਰ ਇੱਕ ਗੱਲ ਹੋਰ ਆ, ਬਾਈ ਕੋਲੇ ਇੱਕ ਚੰਗੀ ਮੱਝ ਆ, ਇੱਧਰ ਤੁਸੀਂ ਦੇਖ ਲਓ ਪੂਰੀ, ਤੇ ਆਪਾਂ ਉਹਦੇ ਵੀ ਮਾੜੀ ਜਿਹੀ ਨਾ ਤੁਹਾਨੂੰ ਦਿਖਾਵਾਂਗੇ, ਚੰਗੀ ਲੱਗੀ ਆਪਾਂ ਉਹ ਤਾਂ ਦਿਖਾਵਾਂਗੇ, ਪਰ ਉਹ ਸੇਲ ਨਹੀਂ ਹੈਗੀ। ਲੈ ਵੀ ਦੋਸਤੋ ਨਾ, ਹੁਣ ਤੁਸੀਂ ਜਿਹੜਾ ਹੈਗਾ ਕੱਟਾ ਜਿਹੜਾ ਵਿਕਾਊ ਆ ਤੇ ਉਹ ਤੁਸੀਂ ਦੇਖ ਲਓ ਹਨਾ। ਤੇ ਬਾਈ ਮਾੜਾ ਜਿਹਾ ਤੋਰ ਦੇ ਇੱਧਰ ਨੂੰ, ਸਿੰਗਾਂ ਸੁੰਗਾਂ ਦਾ ਬਹੁਤ ਸੋਹਣਾ ਹੈ, ਮੂੰਹ ਦਾ ਵੀ ਬਹੁਤ ਸੋਹਣਾ, ਤੁਸੀਂ ਦੇਖ ਹੀ ਰਹੇ ਹੋ ਹਨਾ। ਬਾਡੀ ਬਣਤਰ ਹੈ ਜਿਹੜੀ ਉਹ ਵੀ ਤੁਸੀਂ ਚੈੱਕ ਕਰ ਲਓ। ਕੀ ਹੈ ਆਪਾਂ ਜਿਹੜਾ ਹੈਗਾ ਚਾਰ ਚਫੇਰਾ ਕੱਟੇ ਦਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਜੇ ਗੱਲ ਕਰੀਏ ਹਨਾ ਨਲਾਂ ਨੂਲਾਂ ਦਾ, ਤੁਸੀਂ ਥੱਲੋਂ ਟੈਸਟੀਕਲ ਹੈ ਜਿਹੜੇ ਉਹ ਵੀ ਬਹੁਤ ਚੰਗੇ ਨੇ, ਤੇ ਇੱਧਰਲੀ ਸਾਈਡ ਵੀ ਆਪਾਂ ਦਿਖਾ ਦਈਏ। ਬਾਕੀ ਜਿਹੜਾ ਹੈਗਾ ਮੂੰਹ ਦਾ ਵੀ ਬਹੁਤ ਸੋਹਣਾ, ਪਹਿਲਾਂ ਵੀ ਦੱਸਿਆ ਮੈਂ ਤੁਹਾਨੂੰ, ਪਰ ਸਿੰਗ ਵੀ ਹੈਗਾ ਜਿਹੜਾ ਨਾ ਬਹੁਤ ਸੋਹਣਾ, ਆਹ ਦੇਖ ਲਓ ਤੁਸੀਂ ਨੇੜੇ ਹੋ ਕੇ ਲਾ ਦਈਏ।
ਹਜੇ ਆਪਾਂ ਬਾਈ ਛੇੜਖਾਨੀ ਜਮਾ ਨਹੀਂ ਕਰਾਈ ਸਿੰਗ ਨਾਲ, ਨੈਚੁਰਲ ਹੈ ਜਮਾ।
ਠੀਕ ਹੈ, ਠੀਕ ਹੈ ਗੱਲ ਤੇਰੀ।
ਹਾਂਜੀ, ਨੌ ਨੂੰ ਕੁਛ ਨਹੀਂ ਆਪਾਂ ਉਹ ਕਰਵਾਏ, ਜਿਵੇਂ ਹੈਗਾ ਉਵੇਂ ਹੀ ਹੈ।
ਲੈ ਮਾੜਾ ਜਿਹਾ ਤੋੜ ਦੇ ਕਰਾਂ ਹੁਣ। ਠੀਕ ਹੈ। ਬਾਕੀ ਜਿਹੜਾ ਹੈਗਾ ਨਾ ਕੋਲੇ ਆ ਕੇ ਤੁਸੀਂ ਦੇਖ ਪਰਖ ਕੇ ਜਾਂਚ ਕਰਕੇ ਫਿਰ ਤੁਸੀਂ ਮਤਲਬ ਜੇ ਹੈਗੀ ਹੈ ਨਾ ਗੱਲ ਵੀ ਖਰੀਦ ਜੇ ਕਰਨਾ ਤਾਂ ਪਿੰਡ ਆ ਕੇ ਸਮਾਰ ਕੇ ਦੇਖ ਕੇ ਫਿਰ ਦੋਸਤੋ ਖਰੀਦ ਕਰਿਓ, ਕਿਉਂਕਿ ਵੀਡੀਓ ਤੇ 19-21 ਦਾ ਫਰਕ ਰਹਿ ਜੇ ਉਹਦਾ ਮਤਲਬ ਫਿਰ ਫਰਕ ਨਹੀਂ ਰਹਿੰਦਾ ਹਨਾ। ਠੀਕ ਆ ਬਾਈ। ਤੇ
ਬਾਕੀ ਸੀਲ ਸਾਊ ਬਹੁਤ ਆ ਬਾਈ ਰਾਮਣੇ, ਜਿੱਥੇ ਮਾੜਾ ਜਿਹਾ ਹੱਥ ਮਾਰ ਦਈਏ ਉੱਥੇ ਪੂਛ ਚੱਕ ਕੇ ਖੜ ਜੂ।
ਅੱਛਾ, ਠੀਕ ਹੈ।
ਕਈ ਬੱਚੇ ਹੁੰਦੇ ਆ ਮੰਨ ਲਾ ਸ਼ਰਾਰਤੀ ਹੁੰਦੇ ਆ, ਬੁੜੀਆਂ ਤੋਂ ਬਣਾ ਨਹੀਂ ਖਾਂਦੇ, ਕੋਈ ਉਹ ਹੋਵੇ।
ਅੱਛਾ, ਕਈ ਵਾਰੀ ਐ ਹੁੰਦਾ ਮਤਲਬ ਕੱਟਾ ਮਤਲਬ ਵੀ ਮਾਰਦਾ ਮੂਰਦਾ ਹੁੰਦਾ ਨਾ, ਉਹੋ ਜਿਹੀ ਗੱਲਬਾਤ ਤਾਂ ਨਹੀਂ ਹੈਗੀ?
ਆਪਾਂ ਤਾਂ ਹੁਣ ਖੇਤ ਬੰਨੇ ਵਗ ਜਾਂਦੇ ਆ। ਹਾਂ ਨਹੀਂ ਨਹੀਂ ਬਾਈ, ਬੁੜੀਆਂ ਵੀ ਖੋਲ ਲੈਂਦੀਆਂ, ਕੋਈ ਦਿੱਕਤ ਨਹੀਂ ਆਪਣੇ।
ਠੀਕ ਹੈ,
ਆਪਾਂ ਤਾਂ ਹੁਣ ਆਏ ਆ ਵੀ ਥੋੜਾ ਜਿਹਾ ਬਾਣ ਜ਼ਿਆਦਾ ਹੈ, ਉਹਦਾ ਕਰਕੇ ਸਾਂਭ ਸਮਾਈ ਘੱਟ ਹੁੰਦੀ ਹੈ, ਤਾਂ ਕਰਕੇ।
ਠੀਕ ਹੈ। ਉਹ ਠੀਕ ਹੈ ਭਾਈ, ਇਹ ਵੀ ਮਤਲਬ ਜਿਵੇਂ ਆਪਾਂ ਗੱਲ ਕਰੀਏ ਹਨਾ, ਜ਼ਿਮੀਂਦਾਰ ਬੰਦੇ ਨੇ, ਕਿਸਾਨ ਭਰਾ ਨੇ, ਠੀਕ ਹੈ ਨਾ, ਤੇ ਤਾਂ ਕਰਕੇ ਬਣਦੇ ਬਾਈ।
ਹਾਂ ਬਾਈ,
ਤੇ ਆਜੋ ਫਿਰ ਇੱਕ ਜਿਹੜੀ ਹੈਗੀ ਤੁਹਾਨੂੰ ਬੂਰੀ ਮੱਝ ਆ ਨਾ, ਉਹ ਤੋਰ ਕੇ ਦਿਖਾਵਾਂਗੇ ਆਪਾਂ। ਤੇ ਮੈਨੂੰ ਚੰਗੀ ਲੱਗੀ ਉਹ, ਤਾਂ ਕਰਕੇ ਥੋੜਾ ਜਿਹਾ ਆਪਾਂ ਜਿਹੜੇ ਘਰੇ ਪਸ਼ੂ ਰੱਖਿਆ ਬਾਈ ਕੋਲੇ ਹਨਾ, ਚੰਗੇ ਨੇ। ਆਹ ਦੇਖ ਲਓ, ਨਿਗਾਹ ਮਾਰ ਲਓ, ਇੱਧਰ ਨੀਲੀ ਰਾਵੀ ਦਾ ਕੱਟਾ ਖੜਾ ਹਨਾ। ਸਾਰੇ ਪਸ਼ੂ ਆ ਜਿਹੜੇ ਚੰਗੇ ਆ, ਘਰੇ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦਾ। ਤੇ ਨਿਗਾਹ ਮਰਵਾ ਦਈਏ, ਇੱਧਰ ਝੋਟੀਆਂ ਖੜੀਆਂ ਦੇਖ ਲਓ ਤੁਸੀਂ, ਆਹ ਝੋਟੀ ਵੀ ਚੰਗੀ ਆ ਹਨਾ, ਤੇ ਇੱਕ ਉਹ ਗਾਲਾ ਕਰੀ ਜਾਂਦੀ।
ਉਹ ਗੋਪੀ ਬਣਦੀ ਝੋਟੀ ਹੈ ਬਾਈ ਰਾਮਣੇ।
ਅੱਛਾ, ਉਹ ਗੋਪੀ ਬਣਦੀ ਆ ਗਈ ਹੈ।
ਹਾਂਜੀ ਹਾਂਜੀ, ਹਜੇ
ਠੀਕ ਹੈ, ਲੈ ਵੀ ਆਪਾਂ ਮਾੜਾ ਨੇੜੇ ਕਰ ਦਈਏ, ਪਾਸੇ ਹੋ ਜਾ। ਠੀਕ ਹੈ, ਗੋਪੀ ਬਣਦੀ ਆ ਗਈ ਭਾਈ।
ਇਹ ਗੋਪੀ ਬਣਦੀ ਝੋਟੀ ਹੈ ਬਾਈ।
ਠੀਕ ਹੈ, ਤੇ ਆ ਜਾ ਫਿਰ ਕਰਾ।
ਹਾਂਜੀ,
ਲੈ ਵੀ ਦੋਸਤੋ ਹਨਾ, ਹੁਣ ਆਪਾਂ ਬੂਰੀ ਮੱਝ ਦਿਖਾ ਦਈਏ ਜਿਹੜੀ ਬਾਈ ਕੋਲੇ ਚੰਗੀ ਹੈਗੀ, ਮੈਨੂੰ ਚੰਗੀ ਲੱਗੀ। ਬਾਕੀ ਦੇਖਣ ਵਾਲੀ ਅੱਖ ਤੁਹਾਡੀ ਵੀ ਕੀ ਕਹਿੰਦੀ ਆ ਉਹ ਦੇਖਾਂਗੇ ਹਨਾ। ਤੇ ਅਡਰ ਕੁਆਲਿਟੀ ਹੈ ਜਿਹੜੀ ਬਹੁਤ ਚੰਗੀ ਬਾਈ, ਤੋਰੀ ਮਾੜੀ ਜੀ। ਬਾਕੀ ਚਾਰੇ ਪਾਸੇ ਹਨਾ ਕੈਮਰਾ ਲਾ ਦਈਏ ਆਪਾਂ। ਆਹ ਦੇਖੋ ਤੁਸੀਂ, ਬੰਤਰ ਹੈ, ਲੇਵਾ ਲੂਵਾ ਬਹੁਤ ਸੋਹਣਾ ਗਾ। ਬਾਕੀ ਸਿੰਗਾਂ ਦੀ ਜੇ ਗੱਲ ਕਰੀਏ, ਸਿੰਗ ਖੁੱਲਾ ਤੋਰ ਦੇ ਕਰਾ। ਇਹ ਫੇਰ ਦੱਸ ਦਈਏ ਵੀ ਇਹ ਜਿਹੜੀ ਹੈਗੀ ਮੱਝ ਵਿਕਾਊ ਨਹੀਂ ਹੈਗੀ, ਵੈਸੇ ਤੁਹਾਨੂੰ ਦਿਖਾ ਰਹੇ ਆ। ਬਾਈ ਕਿੰਨਾ ਕੁ ਦੁੱਧ ਹੈ ਇਹਦੇ ਥੱਲੇ ਹੁਣ?
ਇਹ ਬਾਈ ਜਦੋਂ ਆ ਇਹਦਾ ਮੰਨ ਲਓ ਪੀਕ ਲੈਵਲ ਹੁੰਦਾ ਹੈਗਾ ਜਮਾ ਸੱਜਰ ਸੂਈ ਦਾ, ਉਦੋਂ ਇਹ 20 ਦੇ ਏੜ ਗੇੜ ਵਗ ਜਾਂਦੀ ਹੈ।
ਠੀਕ ਹੈ, ਹਾਂ, ਠੀਕ ਹੈ,
ਤੇ ਹੁਣ ਤਕਰੀਬਨ ਇਹਨੂੰ 2.5 ਤੋਂ 3 ਮਹੀਨੇ ਹੋ ਗਏ ਸੂਈ ਨੂੰ, ਇੱਕ ਇਹਦਾ ਬੱਚਾ ਗੁਜ਼ਰ ਗਿਆ ਤੇ ਬਸ ਉਹਦਾ ਕਰਕੇ ਇਹ ਹੁਣ ਵੀ 15.5 16 ਕਿਲੋ ਦੁੱਧ ਚੱਲੀ ਜਾਂਦੀ ਹੈ।
ਠੀਕ ਹੈ, ਠੀਕ ਹੈ, ਮਤਲਬ ਵੀ 15-16 ਕਿਲੋ ਦੁੱਧ ਖੁੱਲਾ ਹੈਗਾ।
ਹਾਂਜੀ ਹਾਂਜੀ ਬਾਈ, ਪੂਰੇ ਚੰਗੇ ਦੁੱਧ ਵਾਲੀ ਉਹ ਹੈ ਜੀ।
ਠੀਕ ਹੈ, ਆਹ ਦੇਖੋ ਭਰਾਵੋ, ਤੇ ਥਾਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਮੱਝ ਦੇ, ਤੇ ਪਰ ਕੀ ਹੈ ਬੱਚੇ ਦਾ ਕਰਕੇ ਥੋੜਾ ਜਿਹਾ ਪੀਕ ਲੈਵਲ ਤੇ ਦੁੱਧ ਵਧੀਆ।
ਹਾਂਜੀ ਹਾਂ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰ ਗਈ ਬਾਈ।
ਠੀਕ ਆ, ਠੀਕ ਹੈ।
ਹਾਂਜੀ,
ਦੇਖੋ ਬਈ, ਕਮੈਂਟ ਕਰਕੇ ਤੁਸੀਂ ਵੀ ਦੱਸਿਓ ਹਨਾ ਕਿਵੇਂ ਲੱਗੀ ਤੁਹਾਨੂੰ ਇਹ ਬੂਰੀ ਮੱਝ।
ਬਾਕੀ ਸਾਰੇ ਜਾਨਵਰ ਆਪਣੇ ਬਾਈ ਘਰੂ ਹੈ, ਕੋਈ ਆਪਣਾ ਖਰੀਦ ਵੇਚ ਵਾਲਾ ਕੰਮ ਤਾਂ ਕੋਈ ਨਹੀਂਗਾ, ਬਸ ਖੇਤ ਬੰਨੇ ਦੇ ਕੰਮ ਹੀ ਨਹੀਂ ਲੋਟ ਆਉਂਦੇ, ਹੋਰ ਤਾਂ ਆਪਾਂ ਤੋਂ ਉਹੀ ਨਹੀਂ ਹੁੰਦਾ।
ਠੀਕ ਹੈ ਗੱਲ ਤੇਰੀ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਦੋਸਤੋ ਨਾ, ਤੁਹਾਨੂੰ ਇੱਕ ਵਾਰ ਨਿਗਾਹ ਫੇਰ ਮਰਵਾ ਦਈਏ ਆਪਾਂ ਸਾਹਣ ਕੰਨੀ ਹਨਾ ਕੈਮਰਾ ਕਰਕੇ। ਤੇ ਗੱਲ ਕੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਲਾਸਟ ਤੇ ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿੰਨੇ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ ਹਨਾ, ਉਹਨਾਂ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ। ਠੀਕ ਹੈ, ਧੰਨਵਾਦ ਜੀ।